ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਹਰੀਨਾਥ ਸਤਿਗੁਰੂ ਗਿਆਨਨਾਥ ਵਾਲਮੀਕ ਭਗਵਾਨ ਮਹਾਰਾਜ ਕੀ ਜੈ। ਸਿੱਧ ਜਤੀ ਜੋਗੀ ਸਤਿਗੁਰੂ ਗੋਰਖਨਾਥ ਬਾਲਾ ਜੀ ਕੀ ਜੈ। ਬੇਗ ਭਗਵਾਨ ਕੀ ਜੈ। ਤੁਹਾਂ ਸਾਹਿਬ ਜੀ ਕੀ ਜੈ। ਲੰਗਰ ਮੰਦਰ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ ਹੋ। ਹਰੀ ਓਮ ਗੁਰੂ ਜੀ। ਆਨੰਦਪੁਰੀ ਵਿੱਚ ਖਾਲਸਾ ਸਜਾਉਣ ਵਾਲਿਆ ਬਈ ਦਾਤਾ ਧੰਨ ਹੈ ਤੂੰ ਧੰਨ। ਆਨੰਦਪੁਰੀ ਵਿੱਚ ਖਾਲਸਾ ਸਜਾਉਣ ਵਾਲਿਆ ਬਈ ਦਾਤਾ ਧੰਨ ਹੈ ਤੂੰ ਧੰਨ। ਸਵਾ ਲੱਖ ਨਾਲ ਇੱਕ ਨੂੰ ਲੜਾਉਣ ਵਾਲਿਆ ਬਈ ਦਾਤਾ ਧੰਨ ਹੈ ਤੂੰ ਧੰਨ। ਉਹ ਸਵਾ ਲੱਖ ਨਾਲ ਇੱਕ ਨੂੰ ਲੜਾਉਣ ਵਾਲਿਆ ਬਈ ਦਾਤਾ ਧੰਨ ਹੈ ਤੂੰ ਧੰਨ। ਸਾਜਿਆ ਤੂੰ ਜੱਗ ਤੋਂ ਨਿਆਰਾ ਤੇਰਾ ਖਾਲਸਾ, ਪੁੱਤਰਾਂ ਤੋਂ ਵੱਧ ਤੈਨੂੰ ਪਿਆਰਾ ਤੇਰਾ ਖਾਲਸਾ। ਸਾਜਿਆ ਤੂੰ ਜੱਗ ਤੋਂ ਨਿਆਰਾ ਤੇਰਾ ਖਾਲਸਾ, ਪੁੱਤਰਾਂ ਤੋਂ ਵੱਧ ਤੈਨੂੰ ਪਿਆਰਾ ਤੇਰਾ ਖਾਲਸਾ। ਇਸ ਖਾਲਸੇ ਲਈ ਕਸ਼ਟ ਉਠਾਉਣ ਵਾਲਿਆ ਵੀ ਦਾਤਾ ਧੰਨ ਹੈ ਤੂੰ ਧੰਨ। ਸਵਾ ਲੱਖ ਨਾਲ ਇੱਕ ਨੂੰ ਲੜਾਉਣ ਵਾਲਿਆ ਜੀ ਦਾਤਾ ਧੰਨ ਹੈ ਤੂੰ ਧੰਨ। ਬੜੀ ਤੂੰ ਅਨੋਖੀ ਲਾਈ ਖਾਲਸੇ ਦੀ ਫੀਸਿਆ, ਪੰਜ ਪਿਆਰਿਆਂ ਤੋਂ ਪਹਿਲਾਂ ਭੇਟੋ ਮੰਗੇ ਸੀਸਿਆ। ਓ ਬੜੀ ਤੂੰ ਅਨੋਖੀ ਲਾਈ ਖਾਲਸੇ ਦੀ ਫੀਸਿਆ, ਪੰਜਾਂ ਪਿਆਰਿਆਂ ਤੋਂ ਪਹਿਲਾਂ ਭੇਟਾ ਮੰਗੇ ਸ਼ੀਸ਼ਿਆ। ਨੰਗੀ ਤੇਗ ਲੈ ਕੇ ਜੰਗਲਾਂ 'ਚ ਪਾਉਣ ਵਾਲਿਆ ਬਈ ਦਾਤਾ ਧੰਨ ਹੈ ਤੂੰ ਧੰਨ। ਸਵਾ ਲੱਖ ਨਾਲ ਇੱਕ ਨੂੰ ਲੜਾਉਣ ਵਾਲਿਆ ਜੀ ਦਾਤਾ ਧੰਨ ਹੈ ਤੂੰ ਧੰਨ। ਰੰਗ ਰੇਟੇ ਦਾ ਖਿਤਾਬ ਤੇਥੋਂ ਭਾਈ ਜੈਤੇ ਪਾ ਲਿਆ, ਗੁਰੂ ਬੇਟਾ ਬਣ ਜੀਵਨ ਸਿੰਘ ਕਹਾ ਲਿਆ। ਰੰਗ ਰੇਟੇ ਦਾ ਖਿਤਾਬ ਤੇਥੋਂ ਭਾਈ ਜੈਤੇ ਪਾ ਲਿਆ, ਗੁਰੂ ਬੇਟਾ ਬਣ ਜੀਵਨ ਸਿੰਘ ਕਹਾ ਲਿਆ। ਉਹ ਜੀਵਨ ਸਿੰਘ ਤਾਈਂ ਛਾਤੀ ਨਾਲ ਲਾਉਣ ਵਾਲਿਆ ਬਈ ਦਾਤਾ ਧੰਨ ਹੈ ਤੂੰ ਧੰਨ। ਸਵਾ ਲੱਖ ਨਾਲ ਇੱਕ ਨੂੰ ਲੜਾਉਣ ਵਾਲਿਆ ਵੀ ਦਾਤਾ ਧੰਨ ਹੈ ਤੂੰ ਧੰਨ। ਰਹੇ ਆਜ਼ਾਦ ਸਦਾ ਨੇਕੀਆਂ ਕਮਾਉਂਦਾ ਤੇਰਾ ਖਾਲਸਾ, ਜਪ ਨਾਮ ਵਾਹਿਗੁਰੂ ਜਪਾਉਂਦਾ ਤੇਰਾ ਖਾਲਸਾ। ਰਹੇ ਆਜ਼ਾਦ ਸਦਾ ਨੇਕੀਆਂ ਕਮਾਉਂਦਾ ਤੇਰਾ ਖਾਲਸਾ, ਜਪ ਨਾਮ ਵਾਹਿਗੁਰੂ ਜਪਾਉਂਦਾ ਤੇਰਾ ਖਾਲਸਾ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੁਲਾਉਣ ਵਾਲਿਆ ਵੀ ਦਾਤਾ ਧੰਨ ਹੈ ਤੂੰ ਧੰਨ। ਸਵਾ ਲੱਖ ਨਾਲ ਇੱਕ ਨੂੰ ਲੜਾਉਣ ਵਾਲਿਆ ਵੀ ਦਾਤਾ ਧੰਨ ਹੈ ਤੂੰ ਧੰਨ। ਆਨੰਦਪੁਰੀ ਵਿੱਚ ਖਾਲਸਾ ਸਜਾਉਣ ਵਾਲਿਆ ਵੀ ਦਾਤਾ ਧੰਨ ਹੈ ਤੂੰ ਧੰਨ। ਸਵਾ ਲੱਖ ਨਾਲ ਇੱਕ ਨੂੰ ਲੜਾਉਣ ਵਾਲਿਆ ਵੀ ਦਾਤਾ ਧੰਨ ਹੈ ਤੂੰ ਧੰਨ। ਦਾਤਾ ਧੰਨ ਹੈ ਤੂੰ ਧੰਨ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਹਰੀਨਾਥ ਕੀ ਜੈ। ਗੁਰੂ ਗਿਆਨਨਾਥ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ।